ਇਹ ਮਾਮਲਾ ਜੀ 29 ਤਰੀਕ ਦਾ, ਰਿਸ਼ੀ ਵਿਹਾਰ ਦੇ ਰਹਿਣ ਵਾਲੇ ਸੰਗੀਤਾ ਮਲਹੋਤਰਾ ਜੀ, ਜੋ ਆਪਣੇ ਘਰ ਵਿੱਚ ਇਕੱਲੇ ਸੀਗੇ, ਨਾਲ ਉਹਨਾਂ ਦਾ 8 ਸਾਲ ਦਾ ਪੋਤਰਾ ਸੀ। ਦੋ ਅਣਪਛਾਤੇ ਵਿਅਕਤੀ ਉਹਨਾਂ ਦੇ ਘਰ ਦੇ ਬਾਹਰ ਆਉਂਦੇ ਨੇ। ਉਹਨਾਂ ਦੇ ਬੇਟੇ ਸੰਦੀਪ ਮਲਹੋਤਰੇ ਦਾ ਨਾਮ ਲੈ ਕੇ ਉਹ ਬੋਲਦੇ ਨੇ ਕਿ ਅਸੀਂ ਉਹਨਾਂ ਦੇ ਕਹਿਣ ਤੇ ਆਰਓ ਠੀਕ ਕਰਨ ਆਏ ਹਾਂ, ਤੇ ਉਹਨਾਂ ਦੇ ਕਹਿਣ ਤੇ ਜੋ ਉਹਨਾਂ ਦੇ ਮਾਤਾ ਸੰਗੀਤਾ ਮਲਹੋਤਰਾ ਜੀ, ਉਹ ਉਹਨਾਂ ਦਾ ਗੇਟ ਖੋਲ੍ਹ ਦਿੰਦੇ ਨੇ। ਉਹ ਘਰ ਦੇ ਅੰਦਰ ਐਂਟਰ ਕਰਦੇ ਨੇ। ਜਦੋਂ ਘਰ ਦੇ ਅੰਦਰ ਐਂਟਰ ਕਰਦੇ ਨੇ, ਉਹ ਉਹਨਾਂ ਦੀ ਮਾਤਾ ਨੂੰ ਜ਼ਬਰਦਸਤੀ ਕਰਕੇ ਉਹਨਾਂ ਨਾਲ ਕੁੱਟਮਾਰ ਕਰਦੇ ਨੇ ਤੇ ਉਹਨਾਂ ਦਾ ਮੂੰਹ ਬੰਨ੍ਹ ਕੇ ਉਹਨਾਂ ਨੂੰ ਬੈੱਡ ਤੇ ਲਟਾ ਲੈਂਦੇ ਨੇ। ਉਸ ਤੋਂ ਬਾਅਦ ਇੱਕ ਬੰਦਾ ਉਹਨਾਂ ਦੇ ਪੋਤਰੇ ਤੇ ਉਹਨਾਂ ਦੀ ਮਾਤਾ ਨੂੰ ਕੰਟਰੋਲ ਕਰਕੇ ਬੈੱਡ ਤੇ ਰੱਖਦਾ ਹੈ ਤੇ ਦੂਸਰਾ ਬੰਦਾ ਇਨ ਦਾ ਮੀਨ ਟਾਈਮ ਉਹ ਉਹਨਾਂ ਦੇ ਜਿੰਨੇ ਲੋਕਰ ਹੁੰਦੇ ਨੇ, ਜਿਹੜੇ ਜਿਹੜੇ ਲੋਕਰ ਦੇ ਵਿੱਚ ਉਹਨਾਂ ਦਾ ਸੋਨਾ, ਉਹਨਾਂ ਦੇ ਗਹਿਣੇ ਤੇ ਉਹਨਾਂ ਦੀ ਨਕਦੀ ਪਈ ਸੀ, ਉਹਨੂੰ ਇਕੱਠਾ ਕਰਕੇ ਇਹ ਦੋਵੇਂ ਘਰ ਚੋਂ ਫਰਾਰ ਹੋ ਜਾਂਦੇ ਨੇ।
ਟੋਟਲ ਸਰ ਕਿੰਨੇ ਜਾਣੇ ਸੀ? ਦੋ ਚਾਰ ਜਣੇ ਨਜ਼ਰ ਆ ਰਹੇ ਆ, ਦੋ ਦਾ ਕੀ ਰੋਲ ਸੀ ਬਾਕੀ ਦੇ?
ਜੋ ਮੇਨ ਦੋਸ਼ੀ ਆ, ਜਿਸ ਨੇ ਸਭ ਪਲੈਨਿੰਗ ਕੀਤੀ ਹੈ, ਉਸ ਦਾ ਨਾਮ ਜਰਨੈਲ ਸਿੰਘ, ਜੋ ਕਿ ਇਹਨਾਂ ਦੇ ਘਰ ਇੱਕ ਸਾਲ ਪਹਿਲਾਂ ਇਸਨੇ ਕਾਰਪੈਂਟਰ ਦਾ ਕੰਮ ਕੀਤਾ ਸੀ। ਦੂਸਰੇ ਦੋ ਦੋਸ਼ੀ ਜੋ ਘਰ ਦੇ ਵਿੱਚ ਐਂਟਰ ਕੀਤੇ ਨੇ, ਉਹ ਇੱਕ ਸਰਬਜੀਤ ਸਿੰਘ ਸੋਨੂ, ਜੋ ਮਜੀਠਾ ਦਾ ਰਹਿਣ ਵਾਲਾ ਵਾ, ਤੇ ਇਸ ਤੋਂ ਇਲਾਵਾ ਜੋ ਦੂਸਰਾ ਬੰਦਾ ਵਾ, ਉਹ ਬੱਲ ਕਲਾਂ ਦਾ ਰਹਿਣ ਵਾਲਾ ਵਾ। ਇਹ ਦੋ ਦੋਸ਼ੀ ਇਹਦੇ ਕਹਿਣ ਤੇ ਘਰ ਦੇ ਵਿੱਚ ਐਂਟਰ ਕੀਤੇ ਸੀ। ਇਹ ਤਿੰਨੇ ਜਾਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ। ਜੋ ਮੋਟਰਸਾਈਕਲ ਜਰਨੈਲ ਸਿੰਘ ਜੋ ਕਾਰਪੈਂਟਰ ਉਸ ਦਾ ਆ, ਇਹ ਉਹਨਾਂ ਦੋਨਾਂ ਨੂੰ ਉਤਾਰ ਕੇ ਅੱਗੇ ਚਲਾ ਜਾਂਦਾ। ਉਹ ਦੋਨੇ ਘਰ ਦੇ ਵਿੱਚ ਐਂਟਰ ਕਰਦੇ ਨੇ ਤੇ ਘਰ ਦੇ ਵਿੱਚੋਂ ਸਾਰਾ ਸਮਾਨ ਇਕੱਠਾ ਕਰਕੇ ਵਾਪਸ ਇਹਦੇ ਨਾਲ ਮੋਟਰਸਾਈਕਲ ਤੇ ਬੈਠ ਜਾਂਦੇ ਨੇ। ਜੋ ਚੌਥਾ ਬੰਦਾ ਲਵਪ੍ਰੀਤ ਸਿੰਘ, ਗੁਰੂ ਹਰਰਾਏ ਐਵਨਿਊ ਦਾ, ਅਸੀਂ ਅਰੈਸਟ ਕੀਤਾ ਹੈ, ਉਸਨੇ ਇਸ ਦੇ ਵਿੱਚ ਕਨਸਪੀਰੇਸੀ ਕੀਤੀ ਹੈ। ਜੋ ਸਰਬਜੀਤ ਸੋਨੂ, ਜੋ ਕਿ ਮਜੀਠਾ ਦਾ ਰਹਿਣ ਵਾਲਾ, ਉਸ ਨੂੰ ਮਿਲਾਉਣ ਵਾਲਾ ਇਹੀ ਹੈ। ਜਰਨੈਲ ਸਿੰਘ ਨੂੰ ਪਹਿਲੀ ਵਾਰ ਸਰਬਜੀਤ ਹੋਣੀਂ ਮਿਲਾ ਤੇ ਜਿਸ ਨੂੰ ਕਿ ਲਵਪ੍ਰੀਤ ਸਿੰਘ ਨੇ ਮਿਲਾਇਆ। ਸੋ ਇਹ ਚਾਰੇ ਬੰਦੇ ਕਨਸਪੀਰੇਸੀ ਦੇ ਵਿੱਚ ਇਕੱਠੇ ਇਹਨਾਂ ਨੇ ਪਲਾਨ ਕਰਕੇ ਇਹ ਬਹੁਤ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜੀ।
ਅੱਛਾ, ਲੁੱਟ ਕਿੰਨੇ ਦੀ ਹੋਈ ਸੀ ਤਾਂ ਕਿੰਨਾ ਬਰਾਮਦ ਹੋਇਆ ਵੈਸੇ?
ਪਰਿਵਾਰ ਦੇ ਕਹਿਣ ਦੇ ਮੁਤਾਬਕ, ਜੋ ਉਹਨਾਂ ਨੇ ਬਿਆਨਾਂ ਦੇ ਵਿੱਚ ਲਿਖਵਾਇਆ ਸੀ, ਉਹਨਾਂ ਦੇ ਕਹਿਣ ਦੇ ਮੁਤਾਬਕ ਕੁਝ ਗਹਿਣੇ ਤੇ ਕੁਝ ਸੋਨਾ ਸੀ। ਉਸ ਤੋਂ ਬਾਅਦ ਜੋ ਤਰਤੀਮੇ ਬਿਆਨ ਦੇ ਵਿੱਚ ਜੋ ਉਹਨਾਂ ਨੇ ਸਾਨੂੰ ਲਿਸਟਾਂ ਪ੍ਰੋਵਾਈਡ ਕੀਤੀਆਂ, ਸੋ ਗੋਲਡ ਦੀ ਲਿਸਟਾਂ ਦਿੱਤੀਆਂ ਤੇ ਉਹਨਾਂ ਦੇ ਕਹਿਣ ਦੇ ਮੁਤਾਬਕ ਇਸ ਉਹਨਾਂ ਦੇ ਘਰ ਕੈਸ਼ ਜੋ 3-4 ਲੱਖ ਦੇ ਕਰੀਬ ਚੋਰੀ ਹੋਇਆ ਸੀ ਤੇ ਕਾਫੀ ਗਹਿਣੇ ਸੀ, ਜਿਨ੍ਹਾਂ ਦੇ ਉਹਨਾਂ ਨੇ ਸਾਨੂੰ ਪੂਰੀ ਲਿਸਟ ਦਿੱਤੀ ਸੀ। ਹੁਣ ਅਸੀਂ ਚਾਰੇ ਦੋਸ਼ੀ ਅਰੈਸਟ ਕਰ ਚੁੱਕੇ ਹਾਂ। ਜੋ ਹਜੇ ਤੱਕ ਤਫਤੀਸ਼ ਦੇ ਵਿੱਚ ਆਇਆ, ਇਹਨਾਂ ਕੋਲੋਂ 528 ਗ੍ਰਾਮ ਦੇ ਕਰੀਬ ਗੋਲਡ ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਨੇ 40,000 ਰੁਪਈਆ ਘਰੋਂ ਲੁੱਟਿਆ, ਜਿਸ ਦੇ ਤਹਿਤ 15,000 ਦੀ ਰਿਕਵਰੀ ਇਹਨਾਂ ਕੋਲੋਂ ਹੋ ਗਈ ਹੈ ਤੇ 20,000 ਦੀ ਰਿਕਵਰੀ ਇੱਕ ਬੰਦੇ ਨੇ ਬੈਂਕ ਦੇ ਵਿੱਚ ਜਮ੍ਹਾਂ ਕਰਾਈ ਹੈ, ਜੋ ਮੈਨੇਜਰ ਨਾਲ ਗੱਲ ਕਰਕੇ ਅਸੀਂ ਉਹਨੂੰ ਵਿਡਰਾਅ ਕਰਾਵਾਂਗੇ। ਸੋ ਹੁਣ ਤੱਕ ਇਹਨਾਂ ਕੋਲੋਂ 35,000 ਦੀ ਰਿਕਵਰੀ ਹੋ ਗਈ ਹੈ ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਨੇ 40,000 ਦੀ ਲੁੱਟ ਕੀਤੀ ਤੇ 5000 ਇਹ ਹੁਣ ਤੱਕ ਖਰਚ ਕਰ ਚੁੱਕੇ ਨੇ।
ਅੱਛਾ, ਇਹ ਲੁੱਟ ਕਰਦੇ ਕਿਉਂ? ਜਿਸ ਤਰ੍ਹਾਂ ਮਾਤਾ ਜੀ ਵੱਲੋਂ ਕਿਹਾ ਜਾਂਦਾ ਕਿ ਇਹ ਬਾਰ-ਬਾਰ ਕਹਿ ਰਹੇ ਕਿ ਨਸ਼ਾ ਕਰਨਾ ਸੀ, ਸਾਨੂੰ ਪੈਸੇ ਦਿਓ, ਕੀ ਇਹ ਨਸ਼ੇ ਦੀ ਪੂਰਤੀ ਵਾਸਤੇ ਕਰਦੇ ਸਰ?
ਇਹ ਮੇਰੇ ਲਈ ਕਹਿਣਾ ਸਹੀ ਨਹੀਂ ਕਿ ਇਹਨੇ ਕਿਸ ਚੀਜ਼ ਵਾਸਤੇ ਲੁੱਟ ਕੀਤੀ ਆ, ਕਿਉਂਕਿ ਜੋ ਮੇਨ ਦੋਸ਼ੀ ਜਰਨੈਲ ਸਿੰਘ ਆ, ਉਹ ਕਾਰਪੈਂਟਰ ਰਿਹਾ। ਇੱਕ ਸਾਲ ਪਹਿਲਾਂ ਉਹਨੇ ਕੰਮ ਕੀਤਾ। ਜੇ ਉਹਨਾਂ ਨੇ ਲੋਕਰ, ਜੋ ਸਭ ਤੋਂ ਮੇਨ ਲੋਕਰ ਇਹਨਾਂ ਨੇ ਪੱਟਿਆ ਜਿਹਦੇ ਵਿੱਚ ਗਹਿਣੇ ਸੀ, ਉਹ ਸਿਰਫ ਇਸ ਨੂੰ ਜਾਂ ਇਹਨਾਂ ਦੇ ਘਰ ਦਾ ਜੋ ਸੰਦੀਪ ਮਲਹੋਤਰਾ ਸੀ, ਦੋਨਾਂ ਨੂੰ ਹੀ ਪਤਾ ਸੀ ਕਿ ਇਸ ਜਗ੍ਹਾ ਲੋਕਰ ਆ। ਸੋ ਨਸ਼ੇ ਵਾਲਾ ਐਂਗਲ ਬਾਅਦ ਚ ਆਉਂਦਾ ਹੈ। ਸਭ ਤੋਂ ਪਹਿਲਾਂ ਕਿ ਉਸ ਨੂੰ ਜੋ ਜਾਣਕਾਰੀ ਸੀ, ਉਹਦੇ ਬੇਸਿਸ ਤੇ ਉਹਨੇ ਪਲਾਨ ਕਰਕੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜੀ।
ਸਰ, ਉਹ ਕਹਿ ਰਹੇ ਸੀ 4 ਲੱਖ ਰੁਪਇਆ ਇਹ ਤੁਸੀਂ 40,000 ਦੀ ਗੱਲ ਕਰ ਰਹੇ ਹੋ, ਬੜਾ ਡਿਫਰੈਂਸ ਹੈ ਸਰ ਦੋਵਾਂ ਦੇ।
ਇਸ ਤੋਂ ਬਾਅਦ ਅਸੀਂ ਜੋ ਘਰ ਦੇ ਮਾਲਕ ਨੇ ਸੰਦੀਪ ਮਲਹੋਤਰਾ ਜੀ ਜਾਂ ਸੰਗੀਤਾ ਮਲਹੋਤਰਾ ਜੀ, ਉਹਨਾਂ ਨੂੰ ਇਹਨਾਂ ਦੇ ਆਹਮਣੇ ਸਾਹਮਣੇ ਵੀ ਕਰਵਾਵਾਂਗੇ, ਇਹਨਾਂ ਦੇ ਆਪਸ 'ਚ ਗੱਲਬਾਤ ਵੀ ਕਰਾਵਾਂਗੇ ਤੇ ਅੱਗੇ ਜੋ ਵੀ ਇੰਟਰੋਗੇਸ਼ਨ ਦੇ ਵਿੱਚ ਆਉਂਦਾ, ਉਹ ਤੁਹਾਨੂੰ ਬਾਅਦ ਦੇ ਵਿੱਚ ਦੱਸਾਂਗੇ।
ਪਹਿਲਾਂ ਵੀ ਮਾਮਲੇ ਦਰਜ ਹੈਗੇ ਇਹਨਾਂ ਦੇ ਉੱਪਰ?
ਇਹਨਾਂ ਦੇ ਵਿੱਚੋਂ ਜਿਹੜੇ ਦੋ ਜਰਨੈਲ ਸਿੰਘ ਤੇ ਸਰਬਜੀਤ ਸਿੰਘ ਆ, ਇਹਦੇ ਵਿੱਚ ਦੋ ਜਾਣੇ ਸਰਬਜੀਤ ਸਿੰਘ ਤੇ ਲਵਪ੍ਰੀਤ ਸਿੰਘ, ਇਹਨਾਂ ਉੱਤੇ ਪਹਿਲਾਂ ਤਿੰਨ ਤਿੰਨ ਸਨੈਚਿੰਗ ਦੇ ਪਰਚੇ ਵੀ ਨੇ ਤੇ ਇਸ ਤੋਂ ਇਲਾਵਾ ਇੱਕ 420 ਦਾ ਇੱਕ ਜਾਣੇ ਤੇ। ਸੋ ਇਹਨਾਂ ਵਿੱਚੋਂ ਦੋ ਡੈਡਡ ਕ੍ਰਿਮੀਨਲ ਵੀ ਨੇ, ਉਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਨੇ ਜੀ।
ਤੇ ਸਰ, ਜਿਹੜਾ ਇੱਕ ਕਾਰਪੈਂਟਰ ਸੀ, ਇਹਦਾ ਫਸਟ ਕ੍ਰਾਈਮ ਹੈ ਜੀ?
ਇਹਦਾ ਇਹ ਫਸਟ ਕ੍ਰਾਈਮ ਹੈ ਜੀ।
ਰੀਜ਼ਨ ਕਿਉਂ ਕੀਤਾ ਨੇ ਕਿ ਬਹੁਤ ਜਗ੍ਹਾ ਤੇ ਕਾਰਪੈਂਟਰ ਕੀਤਾ ਹੋਏਗਾ, ਪਰ ਇਸ ਘਰ 'ਚ ਕੀ ਕਿਉਂ ਇਹਨੂੰ ਸਪੈਸੀਫਿਕ ਇੱਦਾਂ ਲੱਗਾ?
ਐਕਚੁਅਲ ਦੇ ਵਿੱਚ ਇਹਦਾ ਹੁਣ ਜੋ ਅਸੀਂ ਪਿਛਲਾ ਰਿਕਾਰਡ ਇਹਦਾ ਜਦੋਂ ਇਹਦਾ ਕੱਢਿਆ ਸੀ, ਇਹਨੇ ਇੱਕ ਮੋਟਰਸਾਈਕਲ ਵੀ ਕਿਸ਼ਤਾਂ 'ਤੇ ਲਿਆ ਹੋਇਆ ਹੈ। ਜਿੱਥੋਂ ਇਹਨੇ ਮੋਟਰਸਾਈਕਲ ਕਿਸ਼ਤਾਂ 'ਤੇ ਲਿਆ, ਉੱਥੋਂ ਵੀ ਅਸੀਂ ਪਤਾ ਕੀਤਾ ਕਿ ਇਹ ਨਾ ਤਾਂ ਇਹ ਕਿਸ਼ਤਾਂ ਟਾਈਮ 'ਤੇ ਉਤਾਰ ਰਿਹਾ। ਸੋ ਇਸ ਟਾਈਮ ਇਹ ਕਾਫੀ ਕਰਜ਼ਾਈ ਹੋਇਆ ਹੈ ਪੈਸੇ ਦਾ, ਜਿਸ ਕਾਰਨ ਇਹਨੇ ਆਪਣਾ ਜੋ ਇਹਨੂੰ ਪਤਾ ਸੀ ਕਿ ਲੋਕਰ ਇੱਥੇ ਹੀ ਬਣਿਆ ਹੋਇਆ, ਇਹਨਾਂ ਨੇ ਦੋ ਕ੍ਰਿਮੀਨਲ ਨੂੰ ਹੋਰ ਨਾਲ ਮਿਲਾਇਆ ਤੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਤਾਂ ਕਿ ਇਹ ਆਪਦੀ ਪੈਸੇ ਦੀ ਜੋ ਇਹ 'ਤੇ ਕਰਜ਼ਾ ਚੜ੍ਹਿਆ, ਉਸ ਨੂੰ ਉਤਾਰ ਸਕੇ।
ਅੱਛਾ, ਕਿੰਨੀ ਜਦੋਜਹਿਦ ਕਰਨੀ ਪਈ ਹੈ ਤੇ ਕਿੱਥੋਂ ਕਿੱਥੋਂ ਇਹਨਾਂ ਨੂੰ ਕਾਬੂ ਕੀਤਾ ਗਿਆ?
ਜੋ ਕਾਰਪੈਂਟਰ ਜਰਨੈਲ ਸਿੰਘ ਆ, ਇਹ ਇਸ ਤੋਂ ਬਾਅਦ ਸਾਰੇ ਸੋਨਾ ਲੈ ਕੇ ਜੰਮੂ ਭੱਜ ਗਿਆ ਸੀ। ਇਸ ਤੋਂ ਬਾਅਦ ਇਹਦਾ ਅਸੀਂ ਟੈਕਨੀਕਲ ਤੇ ਹੋਰ ਸਾਧਨਾਂ ਨਾਲ ਇਸ ਦਾ ਪਿੱਛਾ ਕੀਤਾ ਤੇ ਇਸ ਨੂੰ ਅਸੀਂ ਉਸ ਤੋਂ ਬਾਅਦ ਅਰੈਸਟ ਕੀਤਾ ਜੀ।
ਸਰ, ਲੱਗਦਾ ਕਿ ਸੀਸੀਟੀਵੀ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਹਰ ਘਰ ਦੇ ਵਿੱਚ ਜ਼ਰੂਰੀ ਨੇ, ਕਿਉਂਕਿ ਜਿਸ ਤਰੀਕੇ ਨਾਲ ਇਹਨਾਂ ਨੇ ਕੀਤੇ ਘਟਨਾ ਨੂੰ ਅੰਜਾਮ ਦਿੱਤਾ, ਉਸ ਘਰ 'ਚ ਸੀਸੀਟੀਵੀ ਨਹੀਂ ਲੱਗੀ, ਇੱਥੋਂ ਤੱਕ ਕਿ ਮੁਹੱਲੇ ਵਿੱਚ ਨਹੀਂ ਸੀ ਲੱਗੀ।
ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ। ਅੱਜ ਕੱਲ੍ਹ ਜੇ ਆਪਾਂ ਕਿਸੇ ਬੰਦੇ ਨੂੰ ਪਹਿਰਾ ਐਜ਼ ਏ ਪਹਿਰਾ ਖੜ੍ਹਾ ਕਰਦੇ ਹਾਂ ਤਾਂ ਉਹ ਬੰਦਾ 8 ਘੰਟੇ ਡਿਊਟੀ ਕਰ ਸਕਦਾ, 10 ਘੰਟੇ ਕਰ ਸਕਦਾ। ਪਰ ਅਗਰ ਤੁਸੀਂ ਆਪਣੇ ਘਰ ਇੱਕ ਕੈਮਰਾ ਲਗਵਾ ਦਿੰਦੇ ਹੋ ਤਾਂ ਉਹ 24 ਘੰਟੇ ਲਗਾਤਾਰ ਡਿਊਟੀ ਕਰਦਾ ਵਾ। ਤੇ ਇਹਨਾਂ ਦੇ ਘਰ ਵੀ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਮੌਕੇ 'ਤੇ ਇਹੀ ਆਈ ਕਿ ਸਾਨੂੰ ਇਹ ਨਹੀਂ ਕਨਫਰਮ ਹੋ ਰਿਹਾ ਸੀ ਕਿ ਕਿੰਨੇ ਬੰਦੇ ਐਂਟਰ ਕੀਤੇ ਆ, ਕਿੰਨੇ ਬੰਦੇ ਬਾਹਰ ਖੜ੍ਹੇ ਸੀ, ਕਿਹੜੇ ਵਹੀਕਲ 'ਤੇ ਆਏ। ਜੇ ਉੱਥੇ ਕੈਮਰਾ ਹੁੰਦਾ, ਅਸੀਂ ਇਸ ਚੀਜ਼ ਨੂੰ ਹੋਰ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਇਨਵੈਸਟੀਗੇਟ ਕਰਕੇ ਇਸ ਨੂੰ ਕਰੈਕ ਕਰ ਸਕਦੇ ਸੀ। ਸੋ ਮੈਂ ਸਾਰੇ ਲੋਕਾਂ ਨੂੰ ਇਹੀ ਤਜਵੀਜ਼ ਕਰੂੰਗਾ ਕਿ ਤੁਸੀਂ ਆਪਣੇ ਘਰ ਦੇ ਬਾਹਰ ਇੱਕ ਇੱਕ, ਦੋ ਦੋ ਆਪਣੀ ਆਪਣੀ ਖੁਦ ਦੀ ਨਿਗਰਾਨੀ ਵਾਸਤੇ, ਖੁਦ ਦੀ ਸੇਫਟੀ ਵਾਸਤੇ ਕੈਮਰੇ ਜ਼ਰੂਰ ਲਵਾਓ। ਇਹ ਛੋਟੀ ਜਿਹੀ ਇਨਵੈਸਟਮੈਂਟ ਆ, ਬਟ ਲੌਂਗ ਟਰਮ ਦੇ ਵਿੱਚ ਜਦੋਂ ਤੁਹਾਨੂੰ ਇਸ ਚੀਜ਼ ਦਾ ਫਾਇਦਾ ਹੋਊਗਾ, ਤੁਹਾਨੂੰ ਫੇਰ ਪਤਾ ਲੱਗੂਗਾ ਕਿ ਇਹ ਇਨਵੈਸਟਮੈਂਟ ਛੋਟੀ ਜਿਹੀ ਕਰਕੇ ਤੁਹਾਡਾ ਕਿੰਨਾ ਬਚਾਅ ਹੋ ਸਕਦਾ ਜੀ।
ਸਰ, ਇਹ ਜਿਹੜੇ ਦੋਸ਼ੀ ਨੇ, ਚਾਰੇ ਜਣੇ ਹੁਣੀ ਮਿਲੇ ਆ ਕਿ ਬੈਕਗ੍ਰਾਉਂਡ ਵੀ ਇਹਨਾਂ ਦੀ ਇਕੱਠੀ ਆ, ਪਹਿਲਾਂ ਵੀ ਦੋਸਤ ਰਹੇ ਆ, ਜਾਂ ਹੁਣ ਸਿਰਫ ਚੋਰੀ ਦੇ ਵੇਲੇ ਹੀ ਇਹ ਕੰਮ ਹੋਇਆ?
ਜੋ ਮੇਨ ਦੋਸ਼ੀ ਜਰਨੈਲ ਸਿੰਘ ਆ, ਉਸ ਨੂੰ ਪਹਿਲਾਂ ਦੋ ਦੋਸ਼ੀ ਪਹਿਲਾਂ ਹੀ ਜਾਣਦੇ ਸੀ। ਦੋਨੋਂ ਦੋਸ਼ੀ ਇਹਦੇ ਨਾਲ ਲੱਕੜ ਦਾ ਕੰਮ ਕਰਦੇ ਸੀ, ਬਟ ਜੋ ਲਵਪ੍ਰੀਤ ਸਿੰਘ ਨੇ ਸਰਬਜੀਤ ਉਰਫ ਸੋਨੂ, ਜੋ ਕਿ ਮਜੀਠਾ ਦਾ ਰਹਿਣ ਵਾਲਾ, ਉਹਨੂੰ ਪਹਿਲੀ ਵਾਰ ਮਿਲਾਇਆ ਹੈ, ਉਹ ਸਿਰਫ ਵਾਰਦਾਤ ਕਰਨ ਵਾਸਤੇ।
ਸਰ, ਡਿਊਰਿੰਗ ਇਨਵੈਸਟੀਗੇਸ਼ਨ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ?
ਬਿਲਕੁਲ ਜੀ, ਅਗਰ ਇਨਵੈਸਟੀਗੇਸ਼ਨ 'ਚ ਹੋਰ ਕੋਈ ਨਵੀਂ ਚੀਜ਼ ਆਊਗੀ, ਉਹ ਤੁਹਾਨੂੰ ਅਸੀਂ ਦੱਸਾਂਗੇ ਜੀ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।